ਦੂਜੇ ਪਾਸੇ ਐਨਡੀਏ ਗੱਠਬੰਧਨ ਦੇ ਵੱਲੋਂ ਤੀਜੀ ਵਾਰ ਸਰਕਾਰ ਬਣਾਈ ਜਾ ਰਹੀ ਹੈ ਤਾਂ ਇਸ ਦਾ ਲੁਧਿਆਣਾ ਵਾਸੀਆਂ ਨੇ ਸਵਾਗਤ ਕੀਤਾ ਹੈ। ਰਵਨੀਤ ਸਿੰਘ ਬਿੱਟੂ ਨੂੰ ਮੰਤਰੀ ਮੰਡਲ ਦੇ ਵਿੱਚ ਜਗ੍ਹਾ ਮਿਲਣ ਦੀ ਖਬਰ ਜੁੜੀ ਹੈ। ਲੁਧਿਆਣਾ ਵਾਸੀਆਂ ਨੇ ਖੁਸ਼ੀ ਜਤਾਈ ਹੈ। ਇਸ ਤੇ ਲੁਧਿਆਣਾ ਵਾਸੀਆਂ ਨੇ ਆਪਣਾ ਪ੍ਰਤੀਕਿਰਿਆ ਦਿੱਤਾ ਹੈ। ਉਹਨਾਂ ਕਿਹਾ ਹੈ ਕਿ ਜੇਕਰ ਰਵਨੀਤ ਸਿੰਘ ਬਿੱਟੂ ਨੂੰ ਪ੍ਰਧਾਨ ਮੰਤਰੀ ਮੰਡਲ ਦੇ ਵਿੱਚ ਸ਼ਾਮਲ ਕੀਤਾ ਜਾਂਦਾ ਹੈ ਤਾਂ ਫਿਰ ਇਹ ਸਿਰਫ ਲੁਧਿਆਣਾ ਦਾ ਹੀ ਨਹੀਂ ਬਲਕਿ ਪੂਰੇ ਪੰਜਾਬ ਦਾ ਵਿਕਾਸ ਹੋਵੇਗਾ, ਕਿਉਂਕਿ ਪਾਰਲੀਮੈਂਟ ਦੇ ਵਿੱਚ ਕੋਈ ਮੁੱਦਾ ਚੁੱਕਣ ਵਾਲਾ ਹੋਵੇਗਾ।
ਭਾਰਤ ਦੇ ਵਿੱਚ ਲੋਕ ਸਭਾ ਚੋਣਾਂ ਤੋਂ ਬਾਅਦ bjp ਜਾਂ ਕਹੀਏ ਐਨਡੀਏ ਤੀਸਰੀ ਵਾਰ ਸਰਕਾਰ ਬਣਾਉਣ ਜਾ ਰਹੀ ਹੈਗੀ ਹੈ ਔਰ ਲੁਧਿਆਣਾ ਦੀ ਖਾਸ ਕਰ ਗੱਲ ਕਰੀਏ ਤਾਂ ਰਵਨੀਤ ਸਿੰਘ ਬਿੱਟੂ ਬੇਸ਼ੱਕ ਚੋਣ ਹਾਰ ਗਏ, ਲੇਕਿਨ ਉਸ ਦੇ ਬਾਵਜੂਦ ਦੱਸਿਆ ਜਾ ਰਿਹਾ ਹੈਗਾ ਕਿ ਮੰਤਰੀ ਮੰਡਲ 'ਚ ਉਹਨਾਂ ਨੂੰ ਜਗ੍ਹਾ ਮਿਲਣ ਜਾ ਰਹੀ ਹੈਗੀ ਹੈ। ਗੱਲਬਾਤ ਕਰ ਲੈਂਦੇ ਹੈਗੇ ਆ। ਇੱਕ ਤਾਂ ਪਹਿਲਾਂ ਇਹ ਦੱਸੋ ਕਿ ਤੀਸਰੀ ਵਾਰ bjp ਔਰ ਐਨਡੀਏ ਦੀ ਸਰਕਾਰ ਬਣਨ ਜਾ ਰਹੀ ਹੈ, ਮੋਦੀ ਸਾਹਿਬ ਪ੍ਰਧਾਨ ਮੰਤਰੀ ਬਣਨ ਜਾ ਰਹੇ ਹੈ, ਕਿੱਦਾਂ ਦੇਖਦੇ ਹੋ?
ਅਸੀਂ ਉਹਨੂੰ ਬਹੁਤ ਵਧੀਆ ਤਰੀਕੇ ਨਾਲ ਦੇਖ ਰਹੇ ਹਾਂ। ਜੇ ਉਹਨਾਂ ਦੇ ਵਿੱਚ ਕੋਈ ਕੁਆਲਿਟੀ ਹੈਗੀ ਹੈ ਤੇ ਤਾਂ ਹੀ ਤੀਸਰੀ ਵਾਰੀ ਉਹ ਪ੍ਰਧਾਨ ਮੰਤਰੀ ਬਣਨ ਜਾ ਰਹੇ ਹੈਗੇ ਆ। ਤੇ ਉਹਨਾਂ ਦੇ ਨੇਤਰਤਵ ਦੇ ਵਿੱਚ ਇੰਡੀਆ ਨੇ ਬਹੁਤ ਪਿਛਲੇ ਸੱਤਰ ਸਾਲਾਂ 'ਚ ਜਿਹੜੀ ਤਰੱਕੀ ਨਹੀਂ ਕੀਤੀ, ਉਹ ਦੁਬਾਰਾ ਹੁਣ ਤਰੱਕੀ ਕੀਤੀ ਹੈਗੀ ਆ। ਤੇ ਇਸ ਕਰਕੇ ਉਹਨਾਂ ਨੂੰ ਅਸੀਂ ਦਿਲੋਂ ਹਾਰਦਿਕ ਵਧਾਈਆਂ ਦਿੰਦੇ ਹਾਂ। ਸਾਰੇ ਲੁਧਿਆਣਾ ਵਾਸੀ ਬਹੁਤ ਖੁਸ਼ ਹੈਗੇ ਆ, ਆਪਣਾ ਪ੍ਰਧਾਨ ਮੰਤਰੀ ਮੋਦੀ ਜੀ ਦੁਬਾਰਾ ਬਣਨ ਜਾ ਰਹੇ ਆ।
ਬੇਸ਼ੱਕ ਰਵਨੀਤ ਸਿੰਘ ਬਿੱਟੂ ਜਿਹੜੀ ਹੈ ਚੋਣ ਹਾਰੇ, ਲੇਕਿਨ ਜਿਸ ਹਲਕੇ 'ਚ ਮੈਂ ਖੜਾ ਇਹ ਹਲਕਾ ਪੂਰਬੀ ਹੈ ਔਰ ਇੱਥੇ ਸਭ ਤੋਂ ਵੱਧ ਲੀਡ ਜਿਹੜੀ ਹੈਗੀ ਹੈ bjp ਨੂੰ ਮਿਲੀ ਸੀ। ਆਪਣੇ ਹਲਕਾ ਪੂਰਬੀ ਸਭ ਤੋਂ ਵੱਧ ਲੀਡ ਜਿਹੜੀ ਹੈ bjp ਨੂੰ, ਯਾਨੀ ਕਿ ਰਵਨੀਤ ਸਿੰਘ ਬਿੱਟੂ ਨੂੰ ਮਿਲੀ ਸੀ।
ਤੁਹਾਨੂੰ ਇੱਕ ਗੱਲ ਦੱਸ ਦਈਏ, ਇਕੱਲੇ ਈਸਟ ਦੇ ਵਿੱਚ, ਪੂਰਬੀ ਦੇ ਵਿੱਚੋਂ ਨਹੀਂ ਹੈ, ਈਸਟ, ਨਾਰਥ, ਸਾਊਥ, ਵੈਸਟ ਤੇ ਸੈਂਟਰਲ ਸਾਰੀਆਂ ਜਗ੍ਹਾ ਦੇ ਉੱਤੇ ਤੁਸੀਂ ਕੱਢ ਕੇ ਦੇਖੋ ਬੈਲਟ ਪੇਪਰ 'ਚ ਸਭ ਤੋਂ ਪੰਜੇ ਜਗ੍ਹਾ ਦੇ ਉੱਤੇ ਰਵਨੀਤ ਸਿੰਘ ਬਿੱਟੂ ਜੀ ਹੀ ਅੱਗੇ ਰਹੇ ਹੈ। ਠੀਕ ਹੈ, ਸਿਰਫ ਪਿੰਡਾਂ ਦੇ ਵਿੱਚ ਜਾ ਕੇ ਉੱਥੇ ਜਿੱਥੇ ਥੋੜੀ ਉਹਨਾਂ ਦੀ ਮੁਖਾਲਫਤ ਹੋਈ ਹੈ, ਉਹ ਉਹਦੇ ਕਰਕੇ ਉਹ ਥੋੜਾ ਜਿਹਾ ਪਿੱਛੇ ਰਹਿ ਗਏ। ਇਹ ਹਾਰ ਹਾਰ ਨਹੀਂ ਹੈਗੀ, ਉਹਨਾਂ ਦੀ ਜਿੱਤ ਹੈ। ਉਹ ਹਾਰਨ ਦੇ ਬਾਵਜੂਦ ਵੀ ਆਪਣੇ ਸਾਡੇ ਮੰਤਰੀ ਮੰਡਲ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਆ। ਇਹ ਇਸ ਕਰਕੇ ਪ੍ਰਧਾਨ ਮੰਤਰੀ ਆਪਣਾ ਨਰਿੰਦਰ ਸਿੰਘ ਮੋਦੀ ਜੀ ਨੂੰ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ।
ਲੁਧਿਆਣਾ ਤੋਂ ਰਵਨੀਤ ਸਿੰਘ ਬੇਸ਼ੱਕ ਜਿਹੜੀ ਇਹ ਚੋਣ ਹਾਰ ਗਏ, ਲੇਕਿਨ ਮੋਦੀ ਸਰਕਾਰ ਦੀ ਜਿਹੜਾ ਮੰਤਰੀ ਮੰਡਲ ਹੈ ਉਹ 'ਚ ਜਗ੍ਹਾ ਮਿਲਣ ਲੱਗੀ ਹੈਗੀ ਹੈ। ਲੱਗਦਾ ਕਿ ਇਹਦੇ ਨਾਲ ਲੁਧਿਆਣਾ ਨੂੰ ਫਰਕ ਪਏਗਾ?
क्यों नहीं पड़ेगा, वो अच्छे आदमी हैं और अच्छा कारोबार भी करते हैं, अच्छा काम भी करते हैं, ऐसा कुछ नहीं है। बढ़िया आदमी को चुना है और बढ़िया काम होगा उनका लुधियाना बीच में।
लुधियाना को फायदा होगा इससे?
क्यों नहीं होगा भाई।
और bjp की तीसरी बार सरकार बनने जा रही है, इसको आप कैसे देखते हैं?
bjp सरकार अच्छी है, काम भी वर्क भी काम भी मोदी जी ने बढ़िया किए हैं, हर तरह का वर्क भी अच्छा है, ऐसा कुछ नहीं है। bjp सरकार बहुत बढ़िया है सरकार है।
पहली बार पंजाब में एक मंत्री जो है बनाया जा रहा है, इससे पंजाब और लुधियाना को आप देखते हैं कि फायदा होगा?
पंजाब लुधियाना को फायदा तो क्यों नहीं होगा भाई, जब वो कार्यकर्ता अच्छे हैं, नेता अच्छे हैं, यहाँ के लोग बाग भी अच्छे हैं, तो क्यों नहीं।
ਕੇਂਦਰ ਵਿੱਚ ਐਨਡੀਏ ਗਠਬੰਧਨ ਲਗਾਤਾਰ ਤੀਸਰੀ ਵਾਰ ਸਰਕਾਰ ਬਣਾਉਣ ਜਾ ਰਿਹਾ ਹੈਗਾ, ਲੇਕਿਨ ਬੜੀ ਗੱਲ ਹੈ ਕਿ ਰਵਨੀਤ ਸਿੰਘ ਬਿੱਟੂ ਜੋ ਲੁਧਿਆਣਾ ਲੋਕ ਸਭਾ ਸੀਟ ਬੇਸ਼ੱਕ ਹਾਰ ਗਏ ਨੇ, ਇਸ ਦੇ ਬਾਵਜੂਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਔਰ bjp ਸਰਕਾਰ ਵੱਲੋਂ ਜਿਹੜਾ ਹੈਗਾ ਉਹਨਾਂ ਨੂੰ ਨਿਯੁਕਤਾ ਦਿੱਤਾ ਗਿਆ, ਮੰਤਰੀ ਮੰਡਲ ਵਿੱਚ ਸ਼ਾਮਿਲ ਹੋਣ ਦਾ ਨਿਯੁਕਤਾ ਮਿਲਿਆ ਹੈਗਾ। ਰਵਨੀਤ ਸਿੰਘ ਬਿੱਟੂ ਦਿੱਲੀ ਜਾ ਚੁੱਕੇ ਨੇ, ਉਸ ਦੇ ਬਾਵਜੂਦ ਜਿਹੜੀ ਹੈ ਲੋਕਾਂ ਦੇ ਵਿੱਚ ਇਹ ਚਰਚਾ ਹੈਗੀ ਹੈ ਕਿ ਰਵਨੀਤ ਸਿੰਘ ਬਿੱਟੂ ਨੂੰ ਅਗਰ ਵੱਡੀ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ ਤਾਂ ਉਸ ਦਾ ਕਿਤੇ ਨਾ ਕਿਤੇ ਇਕੱਲਾ ਲੁਧਿਆਣਾ ਨੂੰ ਹੀ ਨਹੀਂ ਬਲਕਿ ਪੂਰੇ ਪੰਜਾਬ ਨੂੰ ਫਾਇਦਾ ਮਿਲਦਾ ਹੋਇਆ ਨਜ਼ਰ ਆ ਰਿਹਾ ਔਰ ਲੋਕਾਂ ਦੇ ਵਿੱਚ ਵੀ ਰਵਨੀਤ ਸਿੰਘ ਬਿੱਟੂ ਨੂੰ ਲੈ ਕੇ ਉਤਸ਼ਾਹ ਔਰ ਧੰਨਵਾਦ ਕੀਤਾ ਜਾ ਰਿਹਾ ਹੈਗਾ ਨਰਿੰਦਰ ਮੋਦੀ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ, bjp ਸਰਕਾਰ ਦਾ ਕਿ ਰਵਨੀਤ ਸਿੰਘ ਬਿੱਟੂ ਨੂੰ ਜਿਹੜੀ ਹੈ ਇੱਕ ਵੱਡੀ ਜ਼ਿੰਮੇਵਾਰੀ ਦਿੱਤੀ ਜਾ ਰਹੀ ਹੈ। ਲੁਧਿਆਣਾ ਤੋਂ ਕੈਮਰਾ ਪਰਸਨ ਇਸ਼ਾਨ ਦੇ ਨਾਲ ਕਮਲ ਕਪੂਰ, India news Punjab.